ਜਿੱਤ ਲੜਦੇ ਲੋਕਾਂ ਦੀ, ਜਿੱਤ ਲੜਦੇ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। Harbhajan Singh ETO, Harbhajan Singh ETO. ਵੇਖੋ ਮੇਰੇ ਲਈ ਕਿੱਡੀ ਸ਼ਰਮ ਵਾਲੀ ਗੱਲ ਆ, ਮੇਰੇ ਲਈ ਵੇਖੋ ਕਿੱਡੇ ਉਹਦੇ ਜਿੰਦਾਬਾਦ ਦੇ ਨਾਰੇ ਲਾਉਂਦਾ, ਕਿਉਂ ਲਾਉਂਦਾ ਅਗਲੇ ਲਾਉਂਦਾ ਰਿਹਾ ਨਾ। ਵੇਖੋ ਵਿਗੜੀ ਕਿਹੜੀ ਗੱਲ ਆ ਵੀ ਥੋੜਾ ਜਿਹਾ ਸ਼ਾਰਟ ਚ ਤੁਹਾਨੂੰ ਦੱਸ ਹੀ ਦਈਏ ਭੈਣ ਜੀ ਨੀ ਵਿਗੜੀ ਕਿਹੜੀ ਗੱਲੋਂ। ਵੇਖੋ ਸਾਡੇ ਏਰੀਏ ਦੇ ਵਿੱਚ ਇਹ ਘਰ ਘਰ ਪਿੰਡ ਪਿੰਡ ਇਹ ਕਹਿੰਦਾ ਰਿਹਾ ਕਿ ਮੈਂ ਤੁਹਾਡੇ ਹਵਾ ਦੀ ਲੜਾਈ ਲੜੂ, ਮੈਂ ਤੁਹਾਡੇ ਪਾਣੀ ਦੀ ਲੜਾਈ ਲੜੂੰਗਾ, ਮੈਨੂੰ ਇੱਕ ਵਾਰੀ ਮੌਕਾ ਦਿਓ। ਲੋਕਾਂ ਨੇ ਮੌਕਾ ਦੇ ਦਿੱਤਾ। ਬੁਨੀ ਕਾਂਗਰਸੀ ਹੈ ਪੱਕਾ, ਤੂੰ ਵੋਟਾਂ ਪਾਈਆਂ ਨਾ, ਵੋਟਾਂ ਪਾਈਆਂ ਲੋਕਾਂ ਨੇ, ਲੋਕਾਂ ਨੇ ਜਿਤਾ ਦਿੱਤਾ, ਮੰਤਰੀ ਬਣ ਕੇ ਸ਼੍ਰੀਮਾਨ ਜੀ, ਭਰਾ ਮੇਰਾ ਯਾਰ ਫੇਰ ਵੀ ਮੰਤਰੀ ਬਣ ਗਿਆ। ਬਾਅਦ ਚ ਨਾ ਸਾਡੀ ਹਵਾ ਦੀ ਗੱਲ ਕੀਤੀ, ਨਾ ਪਾਣੀ ਦੀ ਗੱਲ ਕੀਤੀ। ਮੈਂ ਅੱਠ ਤੋਂ ਦਸ ਵਾਰੀ ਇਹ ਗੱਲ ਕਹੀ, ਭਰਾ ਜੀ ਆਪਣੇ ਕੋਲ ਇਹਦੇ ਤੋਂ ਵੱਧ ਤਾਕਤ ਨਹੀਂ ਆ ਸਕਦੀ, ਲੋਕਾਂ ਨੇ ਤੁਹਾਨੂੰ ਘਰਾਂ 'ਚ ਨਹੀਂ ਵੜਨ ਦੇਣਾ, ਪਰ ਨਹੀਂ, ਮੁੱਕਰ ਗਏ। ਜੇ ਉਹ ਮੁੱਕਰ ਗਏ ਤੇ ਜੇ ਮੈਂ ਲੋਕਾਂ ਦੇ, ਮੈਂ ਈਟੀਓ ਨਾਲ ਗੱਡੀ 'ਚ ਚੜਿਆ ਰਹਿੰਦਾ, ਸਰਪੰਚੀ ਬੜੀ ਵੱਟ ਤੇ ਪਈ ਸੀ, ਬਹੁਤ ਤਗੜੇ ਸੰਘਰਸ਼ ਦੇ ਨਾਲ ਧਰਦਿਓ ਸਰਦਾਰਾਂ ਦੀ ਸਰਪੰਚੀ ਜਿੱਤੀ ਗਈ ਹੈ, ਤਗੜੇ ਸੰਘਰਸ਼ ਦੇ ਨਾਲ ਵੱਟ ਤੇ ਪਈ ਸੀ। ਤੇ ਤੁਸੀਂ ਇਹ ਲਾ ਲਓ ਵੀ ਸਰਪੰਚੀਆਂ ਵੀ ਝੱਟ ਮਿਲ ਜਾਣੀਆਂ ਸੀ, ਪਰ ਨਹੀਂ, ਮੈਨੂੰ ਲੋਕਾਂ ਨੇ ਜੁੱਤੀਆਂ ਮਾਰਨੀਆਂ। ਕਿਉਂ? ਲੋਕਾਂ ਨੇ ਕਹਿਣਾ ਪਹਿਲਾਂ ਆਪਣੇ ਹਵਾ ਪਾਣੀ ਦੀ ਗੱਲ ਕਰਦਾ ਸੀ, ਜੇ ਇਹਨਾਂ ਦੀ ਸਰਕਾਰ ਆ ਗਈ ਇਹ ਚੁੱਪ ਕਰ ਗਿਆ। ਮੈਂ ਚੁੱਪ ਨਹੀਂ ਕੀਤਾ, ਮੈਂ ਛੇ ਮਹੀਨੇ ਛੇ ਮਹੀਨੇ ਛੇ ਮਹੀਨਿਆਂ ਦੀ ਵੇਟ ਕੀਤੀ। ਛੇ ਮਹੀਨਿਆਂ ਤੋਂ ਬਾਅਦ ਨਾਰਾ ਲਾਇਆ ਬੁੱਟਰ ਸਿਵਿਆਂ ਨੂੰ ਜਾਣ ਵਾਲੇ ਰਾਹ ਦੇ ਉੱਤੇ, ਜਦੋਂ ਟਰਾਲੀ ਪਲਟੀ, ਜਦੋਂ ਐਸਡੀਐਮ ਆਈ, ਉਹ ਤਹਿਸੀਲਦਾਰ ਆਈ, ਤੁਸੀਂ ਸਾਰਿਆਂ ਨੇ ਵੀਡੀਓ ਵੇਖੀ ਹੋਣੀ, ਉਦੋਂ ਮੈਂ ਇਹ ਕਿਹਾ ਈਟੀਓ ਹਰਭਜਨ ਸਿੰਘ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਤੇ ਉਦੋਂ ਤੱਕ ਕਹਿੰਦਾ ਰਹੂੰਗਾ ਜਦੋਂ ਤੱਕ ਸਾਡੀ ਹਵਾ, ਸਾਡੇ ਪਾਣੀ ਦੀ ਜਿਹੜੀ ਉਹ ਗੱਲ ਨਹੀਂ ਕਰਦਾ, ਸਾਡੇ ਆਜ਼ਾਦ ਰਾਹਾਂ ਦੀ ਗੱਲ ਨਹੀਂ ਕਰਦਾ। ਤੇ ਹੋਰ ਗੱਲ, ਜਿੰਨਾ ਚਿਰ ਇਹੋ ਜਿਹੇ ਘਟੀਆ, ਪਤਾ ਨਹੀਂ ਕਿਹੜੇ ਇਹਨਾਂ ਦੇ ਜਿਹੜੇ ਆ ਐਡਵਾਈਜ਼ਰ ਆ, ਜਿਹੜੇ ਇਹੋ ਜਿਹੀਆਂ ਸਲਾਹਾਂ ਦਿੰਦੇ ਆ, ਇਹੋ ਜਿਹੇ ਘਟੀਆ ਪਾਲਿਸੀਆਂ ਬਣਾਉਣਗੇ, ਇਹੋ ਜਿਹੇ ਘਟੀਆ ਕੰਮ ਕਰਨਗੇ, ਮੈਂ ਮੁਰਦਾਬਾਦ ਕਹਿੰਦਾ ਰਹੂੰਗਾ। ਭੈਣ ਜੀ ਹੋਣੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੋ ਅਹ, ਜਿਹੜਾ ਜੰਡਿਆਲਾ ਹਲਕਾ ਤੇ ਅਹ, ਮਜੀਠੇ ਹਲਕੇ ਦੇ ਵਿੱਚ ਦੋ ਬਲਾਕ ਜਿਹੜੇ ਆ ਜਿਹਨਾਂ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ, ਇੱਕ ਰਈਆ ਬਲਾਕ ਤੇ ਇੱਕ ਜਿਹੜਾ ਤਰਸਿੱਕਾ ਬਲਾਕ, ਤੇ ਇਸ ਸੰਬੰਧ ਵਿੱਚ ਅਸੀਂ ਕੀ ਮੈਸੇਜ ਦੇਣਾ ਚਾਹੁੰਦੇ ਤੇ ਕੀ ਸੰਘਰਸ਼ ਜਿਹੜਾ ਲਿਖਿਆ ਹੈ ਇਹਨੂੰ ਬਚਾਉਣ ਵਾਸਤੇ?
ਦੇਖੋ, ਅਹ, ਜਦੋਂ ਸਰਕਾਰ ਬਣਨ ਤੋਂ ਪਹਿਲਾਂ ਇੱਕ ਸਟੇਟਮੈਂਟ ਦਿੱਤੀ ਜਾਂਦੀ ਸੀ ਸਰਕਾਰ ਦੇ ਵੱਲੋਂ ਕਿ ਜਿਹੜੀ ਇਹ ਸਰਕਾਰ ਹੈ ਪਿੰਡਾਂ 'ਚੋਂ ਚੱਲੇਗੀ, ਪਰ ਇਹਨਾਂ ਨੇ ਪਿੰਡਾਂ ਦੇ ਵਿੱਚੋਂ ਬਲਾਕ ਚੁੱਕ ਕੇ ਤੇ ਆਪਣੇ ਜਿਹੜਾ ਘਰਾਂ ਦੇ ਨੇੜੇ ਲੈ ਗਏ ਆ। ਸ਼੍ਰੀਮਾਨ ਜੀ ਹੋਣੀ ਜਿਹੜੇ ਅਹ, ਸਰਦਾਰ ਹਰਭਜਨ ਸਿੰਘ ਈਟੀਓ ਨੇ, ਉਹਨਾਂ ਦੇ ਵੱਲੋਂ ਜਿਹੜਾ ਅਹ, ਜਿਹੜਾ ਬਲਾਕਾਂ ਦਾ, ਜਿਹੜਾ ਪੰਚਾਇਤਾਂ ਦਾ ਜਿਹੜਾ ਉਹ ਕੇਂਦਰੀਕਰਨ ਕੀਤਾ ਜਾ ਰਿਹਾ ਆਪਣੇ ਘਰ ਦੇ ਨੇੜੇ ਤੋਂ ਨੇੜੇ। ਤੇ ਇਹ ਵੀ ਸੁਣਨ ਚ ਮਿਲਿਆ ਵਾ, ਇਹ ਵੀ ਅਹ, ਸੁਣਨ ਚ ਸਾਨੂੰ ਆਇਆ ਵਾ ਕਿ ਅ, ਆਮ ਆਦਮੀ ਪਾਰਟੀ ਵੱਲੋਂ ਉੱਥੇ ਕੁਛ ਆਪਣੇ ਨੁਮਾਇੰਦੇ ਜਿਹੜੇ ਉਹ ਬਿਠਾਏ ਜਾਣਗੇ ਵੀ ਕਿਹੜੇ ਸਰਪੰਚ ਦਾ ਕੰਮ ਕਰਨਾ, ਕਿਹੜੇ ਦਾ ਨਹੀਂ ਕਰਨਾ। ਸੋ ਕੇਂਦਰੀਕਰਨ ਕੀਤਾ ਜਾ ਰਿਹਾ, ਜੋ ਕਿ ਵਾਕਈ ਜਿਹੜਾ ਉਹ ਅਫਸੋਸਨਾਕ।
ਤੇ ਜਿਹੜਾ ਸੰਘਰਸ਼ ਦੀ ਅਗਲੀ ਰਣਨੀਤੀ ਕੀ ਹੈ?
ਸੰਘਰਸ਼ ਦੀ ਰਣਨੀਤੀ ਅ, ਇਹੀ ਹੋਏਗੀ, ਅ, ਜੋ ਮੋਰਚਾ ਕਹੇਗਾ ਉਹਦੇ ਨਾਲ ਆ ਅਸੀਂ। ਜੇਕਰ ਸਾਨੂੰ ਮੋਰਚੇ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਦੱਸਿਆ ਗਿਆ ਕਿ ਆਪਾਂ ਅ, ਸਾਰੀਆਂ ਪੰਚਾਇਤਾਂ ਨੇ ਰਲ ਕੇ ਜਿਹੜੀ ਉਹ ਰਿਟ ਫਾਈਲ ਕਰਨੀ ਆ, ਰਿਟ ਵੀ ਫਾਈਲ ਕਰਾਂਗੇ। ਉਹਦੇ ਤੋਂ ਅਲੱਗ ਜਿੱਥੇ ਜਿੱਥੇ ਪ੍ਰੋਟੈਸਟ ਦੱਸੇ ਗਏ ਨੇ, ਜਿਸ ਤਰੀਕੇ ਦੇ ਨਾਲ ਰੋਸ ਮਾਰਚ ਜਿਹੜੇ ਆ ਉਹ ਕੀਤੇ ਜਾਣਗੇ, ਜਿੱਦਾਂ ਜਿੱਦਾਂ ਸਾਨੂੰ ਮੋਰਚਾ ਕਹੇਗਾ ਉੱਦਾਂ ਉੱਦਾਂ ਨਾਲ ਆ। ਤੇ ਨਾਲ ਦੀ ਨਾਲ ਹੀ ਜਿਹੜੇ ਇਸ ਵੇਲੇ ਦੇ ਸਰਪੰਚ ਨੇ, ਜਿਹੜੇ ਮੌਜੂਦਾ ਸਰਪੰਚ ਨੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ, ਵੈਸੇ ਤਾਂ ਸਰਪੰਚ ਜਿਹੜਾ ਕਿਸੇ ਪਾਰਟੀ ਦਾ ਨਹੀਂ ਹੁੰਦਾ, ਪਰ ਫਿਰ ਵੀ ਜੇਕਰ ਕੋਈ ਸਰਪੰਚ ਆਪਣੇ ਆਪ ਨੂੰ ਪਾਰਟੀ ਦਾ ਸਰਪੰਚ ਸਮਝਦਾ ਵਾ ਤੇ ਉਹ ਜਾ ਕੇ ਈਟੀਓ ਹਰਭਜਨ ਸਿੰਘ ਦੇ ਕੰਨਾਂ 'ਚ ਜ਼ਰੂਰ ਜਾ ਕੇ ਕਵੇ ਕਿ ਭਾਈ ਗੱਲ ਇੱਦਾਂ ਵਾ ਵੀ ਲੋਕ ਮੁਖਾਲਫਤ ਬਹੁਤ ਕਰ ਰਹੇ ਆ ਤੇ ਸਾਨੂੰ ਇਹ ਫੈਸਲਾ ਜਿਹੜਾ ਉਹ ਵਾਪਸੀ ਲੈਣਾ ਚਾਹੀਦਾ ਤੇ ਨਵਾਂ ਨੋਟੀਫਿਕੇਸ਼ਨ ਦੁਬਾਰਾ ਜਾਰੀ ਹੋਣਾ ਚਾਹੀਦਾ। ਇੱਕ ਹੋਰ ਗੱਲ ਆ, ਜਿਹੜਾ ਇਹਨਾਂ ਦੇ ਵੱਲੋਂ ਪਿਛਲੇ ਦਿਨੀ ਇੱਕ ਨ- ਜਿਹੜਾ ਦਫ਼ਤਰੀ ਹੁਕਮ, ਨੋਟੀਫਿਕੇਸ਼ਨ ਤੁਸੀਂ ਕਿਹਾ, ਦਫ਼ਤਰੀ ਹੁਕਮ ਆ, ਉਹ ਦਫ਼ਤਰੀ ਹੁਕਮ ਜਿਹੜਾ ਉਹ ਜਾਰੀ ਕੀਤਾ ਗਿਆ ਵਾ, ਉਹਦੇ ਵਿੱਚ ਐਡੀਸ਼ਨਲ ਚਾਰਜ ਜਿਹੜਾ ਵਾ, ਇਹਨੂੰ ਐਡੀਸ਼ਨਲ ਬਲਾਕ ਜਿਹੜਾ ਵਾ ਉਹ ਅਹ, ਘੋਸ਼ਿਤ ਕੀਤਾ ਗਿਆ ਵਾ। ਜਿਹਦੇ ਵਿੱਚ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣਾ ਚਾਹੁੰਦਾ ਕਿ ਰਈਆ ਬਲਾਕ ਦੇ ਵਿੱਚ ਪਿਛਲੇ ਦੋ ਤਿੰਨ ਮਹੀਨੇ ਤੋਂ ਤਿੰਨ ਤਿੰਨ ਮਹੀਨੇ ਤੋਂ ਕੋਈ ਵੀ ਜਿਹੜਾ ਵਾ ਉਹ ਬੀਡੀਪੀਓ ਨਹੀਂ ਸੀ, ਜਿਹਦਾ ਕਰਕੇ ਐਡੀਸ਼ਨਲ ਚਾਰਜ ਜਿਹੜਾ ਵਾ ਉਹ ਖਡੂਰ ਸਾਹਿਬ ਕੋਲੇ, ਪਰ ਲਗਾਤਾਰ ਢਾਈ ਤੋਂ ਤਿੰਨ ਮਹੀਨੇ ਉੱਥੇ ਕੋਈ ਵੀ ਜਿਹੜਾ ਬੀਡੀਪੀਓ ਆ ਉੱਥੇ ਸਾਡੇ ਏਰੀਏ 'ਚ ਕੰਮ ਕਰਨ ਆਉਣ ਦੇ ਵਿੱਚ ਸਾਡੀਆਂ ਪੰਚਾਇਤਾਂ ਨੂੰ ਜਿਹੜਾ ਵਾ ਉਹ ਕਾਮਯਾਬ ਨਹੀਂ ਹੋਇਆ, ਨਾ ਹੀ ਸਾਨੂੰ ਉਹਨਾਂ ਨੇ ਕੋਆਪਰੇਟ ਕੀਤਾ ਦੂਸਰੇ ਬਲਾਕ ਵਾਲਿਆਂ ਨੇ। ਤਾਂ ਕਰਕੇ ਮਜਬੂਰੀ ਆ ਇਸ ਵੇਲੇ ਸਾਡੀ ਸਾਰਿਆਂ ਦੀ ਵੀ ਆਪਾਂ ਨੂੰ ਇਸ ਬਲਾਕ ਨੂੰ ਬਚਾਉਣਾ ਪਏਗਾ। ਇਸ ਸੰਘਰਸ਼ ਨੂੰ ਜਿੱਦਾਂ ਇਹ ਮੋਰਚਾ ਕਹੂਗਾ ਆਪਾਂ ਉਸੇ ਤਰੀਕੇ ਨਾਲ ਚੱਲਾਂਗੇ।
ਇਹਦੇ ਵਿੱਚ ਇੱਕ ਸਵਾਲ ਹੈ ਜੀ, ਜਿਵੇਂ ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਵੀ ਵਰਕ ਕੀਤਾ, ਅਸੀਂ ਵੀ ਰਲ ਰਲ ਕੇ ਆਪਣਾ ਕਾਫੀ ਸੰਘਰਸ਼ ਕੀਤਾ, ਸਾਥ ਦਿੱਤਾ। ਅੱਜ ਕੁਝ ਜਿਹੜੇ ਵਲੰਟੀਅਰ ਜਾਂ ਚੇਅਰਮੈਨ ਇਹ ਕਹਿ ਰਹੇ ਆ ਕਿ ਜਿਹੜਾ ਇਹ ਫੈਸਲਾ ਲਿਆ ਗਿਆ ਬੜਾ ਸ਼ਲਾਘਾਯੋਗ ਹੈ।
ਦੇਖੋ, ਜਿਹੜੇ ਅੰਨੇ ਭਗਤ ਆ ਨਾ, ਉਹਨਾਂ ਨੇ ਤਾਂ ਮੰਨਣਾ ਹੀ ਨਹੀਂ ਨਾ, ਅੰਨਿਆਂ ਭਗਤਾਂ ਨੇ ਨਹੀਂ ਮੰਨਣਾ।
ਜਿਨ੍ਹਾਂ ਨੂੰ ਸਰਪੰਚੀਆਂ ਕਾਗਜ਼ ਰੱਦ ਕਰਾ ਕਰਾ ਕੇ ਜਿਨ੍ਹਾਂ ਨੂੰ ਸਰਪੰਚੀਆਂ ਦਵਾਈਆਂ ਗਈਆਂ, ਜਿਨ੍ਹਾਂ ਦੇ ਬੂਥ ਕੈਪਚਰ ਕਰਵਾ ਕੇ ਸਰਪੰਚੀਆਂ ਦਵਾਈਆਂ ਗਈਆਂ, ਜਿਨ੍ਹਾਂ ਨੂੰ ਗਿਣਤੀਆਂ ਵੇਲੇ ਧੋਖੇ ਕਰ ਕਰਕੇ ਸਰਪੰਚੀਆਂ ਦਵਾਈਆਂ ਗਈਆਂ, ਉਹਨਾਂ ਦਾ ਤੇ ਈਟੀਓ ਦੇ ਗੁਣ ਗਾਉਣੇ ਆ ਨਾ। ਤਾਂ ਕਰਕੇ ਸਰਪੰਚਾਂ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ, ਭਾਈ ਗੱਲ ਇਦਾਂ ਵਾ ਵੀ ਸਾਨੂੰ ਜਿਹੜਾ ਸਾਡੀ ਪਾਵਰ ਜਿਹੜੀ ਆ ਇੱਕ ਐਮਐਲਏ ਦੇ ਨਾਲੋਂ ਤੇ ਸਾਡੀ ਪਾਵਰ ਜਿਹੜੀ ਇੱਕ ਐਮਪੀ ਦੇ ਨਾਲੋਂ ਜ਼ਿਆਦੀ ਆ। ਤਾਂ ਕਰਕੇ ਉਹਨਾਂ ਨੂੰ ਇਸ ਚੀਜ਼ ਦੀ ਸਮਝ ਕਰਨੀ ਚਾਹੀਦੀ। ਤੇ ਸਭ ਤੋਂ ਵੱਡੀ ਦੁੱਖ ਵਾਲੀ ਗੱਲ ਆ ਵੀ ਸਰਪੰਚ ਜਿੰਨੇ ਆ, ਪੰਗਾ ਸਭ ਤੋਂ ਵੱਡਾ ਉਹਨਾਂ ਦਾ ਵਾ। ਉਹਨਾਂ ਆਮ ਲੋਕਾਂ ਨੂੰ ਪ੍ਰਭਾਵਿਤ, ਆਮ ਲੋਕਾਂ ਨੇ ਉਹਨਾਂ ਪ੍ਰਭਾਵਿਤ ਨਹੀਂ ਹੋਣਾ ਜਿੰਨਾ ਇਹਨਾਂ ਲੋਕਾਂ ਨੇ, ਇਹਨਾਂ ਸਰਪੰਚਾਂ ਨੇ ਪ੍ਰਭਾਵਿਤ ਹੋਣਾ। ਹੁਣ ਮੰਨ ਕੇ ਚਲੋ, ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਾ ਮੈਂ। ਮੇਰੇ ਪਿੰਡ ਤੋਂ ਰਈਆ ਜਿਹੜਾ ਉਹ ਸੋਲਾਂ ਕਿਲੋਮੀਟਰ ਸੀ ਤੇ ਜਿਹੜਾ ਇੱਥੇ ਵੀ ਜਿਹੜਾ ਵਾ ਸੋਲਾਂ ਸਤਾਰਾਂ ਕਿਲੋਮੀਟਰ ਹੈ ਤਰਸਿੱਕਾ। ਚਲੋ ਇੱਥੇ ਤੱਕ ਤਾਂ ਠੀਕ ਆ। ਹੁਣ ਮੇਰੇ ਪਿੰਡ ਤੋਂ ਲੈ ਕੇ ਤੇ ਜੰਡਿਆਲੇ ਤੱਕ ਜਿਹੜਾ ਪੰਤਾਲੀ ਕਿਲੋਮੀਟਰ ਦਾ, ਪੰਜਾਹ ਕਿਲੋਮੀਟਰ ਦਾ ਡਿਸਟੈਂਸ ਆ, ਜੇਕਰ ਪੰਜਾਹ ਕਿਲੋਮੀਟਰ ਜਾਊ ਸਰਪੰਚ, ਪੰਜਾਹ ਕਿਲੋਮੀਟਰ ਆਊ ਸਰਪੰਚ ਦੇ ਬਸ ਵੀ ਕਿਲੋਮੀਟਰ ਸਕੀਮ 'ਚ ਹੀ ਰਹਿ ਗਿਆ ਵੀ ਕਿਲੋਮੀਟਰ ਪੂਰੇ ਕਰੂਗਾ, ਪਿੰਡ ਦਾ ਵਿਕਾਸ ਨਹੀਂ ਕਰ ਸਕਦਾ। ਬਾਕੀ ਛੋਟੀਆਂ-ਮੋਟੀਆਂ ਗਰਜਾਂ ਲਈ, ਛੋਟੇ-ਮੋਟੇ ਕੰਮਾਂ ਲਈ, ਕਾਗਜ਼ੀ ਕੰਮਾਂ ਲਈ ਜਿਹੜਾ ਬਾਰ-ਬਾਰ ਸਾਨੂੰ ਲੋਕਾਂ ਨੂੰ ਬਲਾਕ ਜਾਣਾ ਪੈਂਦਾ। ਤੇ ਸਭ ਤੋਂ ਵੱਡਾ ਪੰਗਾ ਜਿਹੜਾ ਵਾ ਇਸ ਵੇਲੇ ਸਰਪੰਚਾਂ ਲਈ ਆ ਤੇ ਸਰਪੰਚ ਇਸ ਵੇਲੇ ਚੁੱਪ ਨੇ, ਇਹ ਬੜੀ ਸ਼ਰਮ ਵਾਲੀ ਗੱਲ ਆ। ਤੇ ਜੇ ਤੁਸੀਂ ਚੁੱਪ ਜੇ ਇੱਥੇ ਨਹੀਂ ਆਏ, ਕਮ ਸੇ ਕਮ ਉੱਥੇ ਜ਼ਰੂਰ ਜਾਓ, ਈਟੀਓ ਦਾ ਬੂਹਾ ਜ਼ਰੂਰ ਜਾ ਕੇ ਖੜਕਾਓ, ਸਾਰੇ ਜਣੇ ਰਲ ਕੇ ਇਹ ਗੱਲ ਕਹੋ, ਭਾਈ ਸਾਡਾ ਤਾਂ ਬੇੜਾ ਗਰਕ ਕਰਤਾ। ਤੇ ਇਕੱਲਾ ਸਾਡਾ ਨਹੀਂ ਈਟੀਓ ਸਾਹਿਬ ਤੁਸੀਂ ਬੇੜਾ ਗਰਕ ਕੀਤਾ, ਤੁਸੀਂ ਆਉਣ ਵਾਲੀਆਂ ਪੰਚਾਇਤਾਂ ਦਾ ਬੇੜਾ ਗਰਕ ਕਰਤਾ। ਤੇ ਇੱਕ ਸਭ ਤੋਂ ਵੱਡੀ ਇੱਕ ਚੀਜ਼ ਹੋਰ ਵੀ ਨੋਟ ਕਰ ਲਿਓ ਕਿ ਕੱਲਾ ਸਰਪੰਚਾਂ ਲਈ ਬਲਾਕ ਹੀ ਨਹੀਂ ਉੱਡਿਆ, ਕੱਲਾ ਬਲਾਕ ਨਹੀਂ ਉੱਡਿਆ, ਹੋਰ ਵੀ ਬਹੁਤ ਵੱਡਾ ਇੱਕ ਨੁਕਸਾਨ ਹੋਇਆ। ਕਿਉਂਕਿ ਜੇਕਰ ਸਾਨੂੰ ਲੋਕਾਂ ਨੂੰ ਪੰਚਾਇਤੀ ਇਲੈਕਸ਼ਨ ਦੇ ਵਿੱਚ ਕੋਈ ਕਾਗਜ਼ ਭਰਨ ਦੀ ਜਾਂ ਸਾਡੀ ਕੋਈ ਸੁਣਵਾਈ, ਸਾਡੀ ਐਸਡੀਐਮ ਬਾਬਾ ਬਕਾਲਾ ਦੀ ਸੁਣਵਾਈ ਹੁੰਦੀ, ਜਿਹੜੀ ਹੁਣ ਅੰਮ੍ਰਿਤਸਰ ਵਨ ਦੇ ਵਿੱਚ ਜਾਣੀ ਆ। ਸਾਡੀ ਸਾਡੀ ਤਹਿਸੀਲ ਜਿਹੜੀ ਆ ਉਹ ਜੰਡਿਆਲਾ ਬਲਾਕ ਦੀ ਤਹਿਸੀਲ ਜਿਹੜੀ ਆ ਉਹ ਅੰਮ੍ਰਿਤਸਰ ਵਨ ਆ, ਇਹ ਗੱਲ ਦਾ ਖਿਆਲ ਰੱਖਿਓ। ਕਿੱਥੇ ਬਾਬਾ ਬਕਾਲਾ ਤੇ ਕਿੱਥੇ ਆਪਾਂ ਨੂੰ ਅੰਮ੍ਰਿਤਸਰ ਜਾਣਾ ਪਿਆ ਕਰਨਾ। ਤਾਂ ਕਰਕੇ ਸਰਪੰਚੋ ਸੁਧਰ ਜਾਓ, ਮੈਂ ਬਾਰ-ਬਾਰ ਤੁਹਾਨੂੰ ਕਹਿੰਦਾ ਸਰ ਸੁਧਰ ਜਾਓ। ਜਿਹੜੇ ਪਾਰਟੀ ਦੇ ਨਾਲ ਨਹੀਂ ਆ ਉਹ ਮੋਰਚੇ 'ਚ ਆ ਜਾਓ, ਜਿਹੜੇ ਮੋਰਚੇ 'ਚ ਨਹੀਂ ਆਉਣਾ ਚਾਹੁੰਦੇ, ਉਹਨਾਂ ਦੀਆਂ ਭੇਡਾਂ ਬਣਨਾ ਚਾਹੁੰਦੇ ਆ, ਤੇ ਜਾ ਕੇ ਉਹਦੇ ਘਰ ਦੇ ਵਿੱਚ ਬਹਿ ਜਾਓ ਤੇ ਬੂਹੇ ਮੱਲੋ, ਜਾ ਕੇ ਸਮਝਾਓ ਉਹਨੂੰ ਵੀ ਵਾਪਸੀ ਜਿਹੜਾ ਵਾ ਨੋਟੀਫਿਕੇਸ਼ਨ ਦੁਬਾਰਾ ਜਾਰੀ ਕੀਤਾ ਜਾਵੇ।
ਸਿੱਕਾ ਬਲਾਕ ਜਿਹੜਾ ਸਰਕਾਰ ਵੱਲੋਂ ਖਤਮ ਕਰ ਦਿੱਤਾ ਗਿਆ, ਪਰ ਅੱਜ ਆਪਾਂ ਜੇ ਜਾਣੀਏ ਵੀ ਕੱਲਾ ਬਲਾਕ ਸਿੱਕਾ ਨਹੀਂ ਖਤਮ ਹੋਇਆ, ਇਹਦੇ ਨਾਲ ਬਹੁਤ ਸਾਰੇ ਆਪਣੇ ਸਰਕਾਰੀ ਅਦਾਰੇ ਜਿਹੜੇ ਹੋਰ ਵੀ ਸਰਕਾਰ ਨੇ ਖਤਮ ਕਰ ਦੇਣੇ ਆ। ਲਗਭਗ ਦਸ ਤੋਂ ਗਿਆਰਾਂ ਅਦਾਰੇ ਜਿਹੜੇ ਆਪਣੇ ਤਰਸਿੱਕੇ ਦੇ ਵਿੱਚ ਆ। ਇੰਨੀਆਂ ਕਿ ਲਗਭਗ ਕਿਸੇ ਵੀ ਜਿੱਦਾਂ ਬਾਬਾ ਬਕਾਲਾ ਜਾਂ ਹੋਰ ਵੀ ਕੋਈ ਲਾਗੇ ਆਪਣਾ ਮਹਿਤਾ ਵਾ, ਹੋਰ ਵੀ ਜਿਹੜੇ ਹੈਗੇ ਸ਼ਹਿਰ ਲਾਗੇ ਆ ਛੋਟੇ ਮੋਟੇ, ਕਿਸੇ ਦੇ ਵਿੱਚ ਵੀ ਇੰਨੀਆਂ ਸੁੱਖ ਸਹੂਲਤਾਂ ਨਹੀਂ ਹੈਗੀਆਂ ਕਿ ਜਿੰਨੀਆਂ ਆਪਣੇ ਤਰਸਿੱਕੇ ਦੇ ਵਿੱਚ ਹੀ। ਹਸਪਤਾਲ ਇੱਥੇ ਆਪਣਾ, ਦੂਜਾ ਆਪਣਾ ਖੇਤੀਬਾੜੀ ਮਹਿਕਮੇ ਦਾ ਪਟਵਾਰਖਾਨਾ, ਤਹਿਸੀਲ, ਸਾਰੇ ਅਦਾਰੇ ਲਗਭਗ ਆਪਣੇ ਇੱਥੇ ਆ ਜੋ ਆਪਣੇ ਪੇਂਡੂ ਲੋਕਾਂ ਦੀਆਂ ਜ਼ਰੂਰਤਾਂ ਨਾਲ ਜੁੜੇ ਹੋਏ ਆ। ਪਰ ਮੈਂ ਤੇ ਇਹ ਤਰਸਿੱਕੇ ਦੇ ਜਿਹੜੀ ਬਲਾਕ ਆ, ਇਹਦੇ ਜੇ ਤਰਸਿੱਕਾ ਬਲਾਕ ਬੰਦ ਹੁੰਦਾ ਤਾਂ ਉਹਦੇ ਨਾਲ ਆਪਾਂ ਜਾਣੀਏ ਕਿ ਜਿੰਨੀ ਮਾਰਕੀਟ ਆ ਸਾਰੀ ਖਤਮ ਹੋਣ ਜਾ ਰਹੀ ਆ।
ਜਿਵੇਂ ਆਪਾਂ ਇੱਕ ਕੋਈ ਪਿੰਡਾਂ ਦੇ ਵਿੱਚ ਲੋੜਾਂ ਵਾ ਸਾਰਿਆਂ ਨੂੰ, ਇੱਕ ਆਪਾਂ ਕੋਈ ਪ੍ਰਾਪਰਟੀ ਦਾ ਸਰਟੀਫਿਕੇਟ ਬਣਾਉਣਾ, ਆਪਾਂ ਕੋਈ ਬੱਚਾ ਬਾਹਰ ਘੱਲਣਾ ਵਾ ਜਾਂ ਆਪਾਂ ਕੋਈ ਬੱਚੇ ਦੀ ਜੌਬ ਵਾਸਤੇ ਅਪਲਾਈ ਕਰਨਾ ਵਾ, ਇਹਦੇ ਵਾਸਤੇ ਆਪਾਂ ਕੋਈ ਪ੍ਰਾਪਰਟੀ ਦਾ ਸਰਟੀਫਿਕੇਟ ਬਣਾਉਣਾ ਜਾਂ ਆਪਾਂ ਕੋਈ ਆਪਣੀ ਇਨਕਮ ਦਾ ਸਰਟੀਫਿਕੇਟ ਬਣਾਉਣਾ ਜਾਂ ਹੋਰ ਕੋਈ ਆਪਾਂ ਬਹੁਤ ਸਾਰੇ ਡਾਕੂਮੈਂਟ ਬਣਾਉਣੇ ਹੁੰਦੇ ਆ। ਉਹਦਾ ਕਰਕੇ ਆਪਾਂ ਇੱਧਰ ਸਿੱਕੇ ਆਉਂਦੇ ਆ ਤੇ ਆਪਣਾ ਕੰਮ ਕਰਾ ਕੇ ਘੰਟੇ ਅੱਧੇ ਘੰਟੇ ਦੇ ਵਿੱਚ ਘਰ ਵਾਪਸ ਚਲੇ ਜਾਂਦੇ ਆ। ਹੁਣ ਆਪਾਂ ਸੋਚੀਏ ਕਿ ਆਪਾਂ ਇੱਕ ਛੋਟਾ ਜਿਹਾ ਇੱਕ ਬਣਾਉਣਾ ਵਾ, ਆਪਾਂ ਐਫੀਡੇਵਿਟ ਬਣਾਉਣਾ, ਉਹਦੇ ਵਾਸਤੇ ਆਪਾਂ ਜੰਡਿਆਲੇ ਜਾਵਾਂਗੇ, ਆਪਣੀ ਕੋਈ ਚੀਜ਼ ਇੱਕ ਹੀ ਘਰ ਰਹਿ ਜਾਂਦੀ ਆ, ਉਹਦੇ ਵਾਸਤੇ ਆਪਾਂ ਦੁਬਾਰਾ ਘਰ ਮੁੜ ਕੇ ਆਵਾਂਗੇ। ਪਹਿਲੀ ਗੱਲ ਤੇ ਅਸੀਂ ਕਿਹੜਾ ਪਿੰਡਾਂ ਤੁਰਦੇ ਆ, ਕੋਈ ਮੰਨ ਕੇ ਚੱਲੋ ਜਾਣ ਵਾਕਫ ਸਾਰੇ ਭੈਣ ਭਰਾ ਵਾ, ਜ਼ਿਆਦਾ ਤੱਕ ਇਹਦੇ ਵਿੱਚ ਚਲੋ ਵੀਰ ਨਵੇਂ ਨਰੋਏ ਰਹਿਣ, ਉਹ ਆਪਣੇ ਕੰਮ ਕਰਦੇ, ਆਪਣੀਆਂ ਮਸ਼ੀਨਰੀਆਂ ਤੇ ਆਉਂਦੇ ਆ। ਬਹੁਤ ਸਾਰੇ ਵੀਰ ਘਰਾਂ ਤੋਂ ਬਾਹਰ ਰਹਿੰਦੇ ਆ, ਨੌਕਰੀ ਕਰਦਾ ਕੋਈ ਬਾਹਰ ਗਿਆ ਵਾ, ਬੀਬੀਆਂ ਨੂੰ ਬਹੁਤ ਵੱਡੀ ਮੁਸ਼ਕਲ ਆਉਂਦੀ ਇਸ ਚੀਜ਼ ਦੇ ਵਿੱਚ। ਮੈਂ ਇੱਕ ਖੁਦ ਇੱਕ ਔਰਤ ਹੋਣ ਦੇ ਨਾਤੇ ਇਹ ਸਮਾਂ ਹੰਢਾਇਆ ਵਾ, ਮੈਂ ਇਸ ਤਰਸਿੱਕੇ ਬਲਾਕ ਦਾ ਜਿਹੜਾ ਸੁੱਖ ਹੰਢਾਇਆ ਆਪਣੇ ਤੇ ਮੈਨੂੰ ਪਤਾ ਵਾ, ਕਿਉਂ ਮੇਰੇ ਜਿਹੜਾ ਬੱਚਿਆਂ ਦਾ ਕੋਈ ਵੀ ਕੰਮ ਪੈਂਦਾ ਸੀ ਮੈਂ ਝੱਟ ਕਰਕੇ ਘਰੋਂ ਨਿਕਲਦੀ ਹਾਂ, ਕੋਈ ਰਿਕਸ਼ਾ ਲਿਆ, ਕੋਈ ਭੈਣ ਭਰਾ ਜਾਣ ਭੈਣ ਭਰਾ ਜਾਣ ਵਾਕ ਮਿਲਿਆ, ਉਹਦੇ ਨਾਲ ਆ ਗਈ ਇੱਥੇ ਨਿਆਣੇ ਸਿਆਣੇ ਲੈ ਕੇ, ਆਪਣਾ ਕੰਮ ਕਰਾਇਆ, ਘਰ ਚਲੇ ਗਏ। ਹੁਣ ਜਿਹੜੀਆਂ ਆਉਣ ਵਾਲੀਆਂ ਭੈਣਾਂ ਨੂੰ ਜਦੋਂ ਇਸ ਚੀਜ਼ ਦੇ ਵਿੱਚ ਆਉਣਾ ਪਿਆ ਤਾਂ ਬਹੁਤ ਵੱਡੀਆਂ ਮੁਸ਼ਕਲਾਂ ਆਉਣਗੀਆਂ ਤੇ ਸਰਕਾਰਾਂ ਆਪਾਂ ਟੋਹ ਕੇ ਵੇਖਦੀਆਂ ਕਿ ਜੋ ਲੋਕ ਜਿਹੜੇ ਜਾਗਦੇ ਕਿ ਸੁੱਤੇ ਆ। ਅੱਜ ਜਿਹੜਾ ਤੁਹਾਡਾ ਇਹ ਇਕੱਠ ਹੈ ਜਾਗਦੇ ਹੋਣ ਦਾ ਸਬੂਤ ਦਿੰਦਾ ਵਾ। ਇਹ ਕਰਕੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਕੋਈ ਵੀ ਆਪਾਂ ਇਹਨਾਂ ਆਗੂਆਂ ਨੂੰ ਆਪਾਂ ਨੂੰ ਪ੍ਰੋਗਰਾਮ ਲਾਇਆ ਜਾਂਦਾ ਵਾ, ਉਹਦੇ ਵਿੱਚ ਆਪਾਂ ਨੂੰ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ। ਇਕੱਲੇ ਬੰਦੇ ਦਾ ਕੋਈ ਕੰਮ ਨਹੀਂ ਤੇ ਸਾਰੇ ਰਲ ਕੇ ਚੱਲਾਂਗੇ ਤੇ ਕੋਈ ਇਹ ਬਹੁਤ ਵੱਡੀ ਗੱਲ ਨਹੀਂ। ਜੇ ਸਰਕਾਰਾਂ ਨੂੰ ਐਡੇ ਐਡੀਆਂ ਆਪਾਂ ਜੇ ਮਨਾਲੇ ਵਿਖੇ ਜਿਹੜੇ ਐਡੇ ਐਡੇ ਵੱਡੇ ਉਹਨਾਂ ਕਾਨੂੰਨ ਲਿਆਂਦੇ ਸੀ ਤੇ ਇਹ ਤਾਂ ਬਹੁਤ ਛੋਟੀ ਚੀਜ਼ ਹੈ ਬਲਾਕ ਵਾਲੀ। ਤੇ ਫਿਰ ਸਾਰੇ ਰਲ ਮਿਲ ਕੇ ਅੱਗੇ ਚੱਲੀਏ, ਆਗੂਆਂ ਦਾ ਸਾਥ ਦਈਏ। ਹੋਰ ਕੋਈ ਗਲਤੀ ਹੋ ਗਈ ਹੋਵੇ ਤੇ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ, ਅੱਜ ਆਪਾਂ ਸਾਰੇ ਜਾਣੇ ਹਾਂ ਦਾ ਨਾਰਾ ਮਾਰਨ ਵਾਸਤੇ ਬਲਾਕ ਤਰਸਿੱਕਾ ਬਚਾਓ ਦੇ ਇਸ ਤਰਸਿੱਕੇ ਦੀ ਧਰਤੀ ਤੇ ਵੱਖੋ ਵੱਖਰੇ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਵੱਖੋ ਵੱਖਰੀ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚੇ ਆ। ਆਪ ਸਭ ਜੀ ਨੂੰ ਪਤਾ, ਸਿਰਫ ਦੋ ਕੁ ਮਿੰਟ ਵਾਸਤੇ ਇਸ ਤੋਂ ਬਾਅਦ ਜਿਹੜੇ ਮਤੇ ਬੋਲਣੇ ਆ ਕਿਸਾਨ ਯੂਨੀਅਨ ਵੱਲੋਂ ਤੁਹਾਨੂੰ ਸੁਣਾਉਣੀ ਆ ਤੇ ਪੁਤਲਾ ਫੂਕਣਾ ਵਾ। ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਦਸ ਕੁ ਮਿੰਟ ਦਾ ਸਾਰਾ ਟਾਈਮ ਜਿਹੜਾ ਹੋ ਰਿਹਾ। ਅੱਜ ਤੁਹਾਡੇ ਇੱਥੇ ਪਹੁੰਚਣ ਤੇ ਸਾਰੇ ਹੀ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਨੁਮਾਇੰਦੇ ਸਾਰਿਆਂ ਨੂੰ ਜੀ ਆਇਆਂ ਆਖਦੇ ਆ। ਜਿਨ੍ਹਾਂ ਦਾ ਸੰਘਰਸ਼ ਆਪਾਂ ਅੱਜ ਵਿੱਢਿਆ, ਉਦੋਂ ਵੀ ਇੱਥੋਂ ਜਿਹੜਾ ਬਲਾਕ ਸੀ ਇਹਨੂੰ ਪੁੱਟ ਕੇ ਮੱਤੇਵਾਲ ਨੂੰ ਖੜਦੇ ਸੀ। ਇਹ ਪੰਚਾਇਤ ਵੱਲੋਂ ਤੇ ਠੇਕੇਦਾਰ ਵੱਲੋਂ ਜਿਹੜੀ ਇੱਕ ਸਾਂਝੀ ਰਿਟ ਪਾਈ ਗਈ, ਉਹਦੇ ਵਿੱਚ ਜਦੋਂ ਕੋਰਟ ਵੱਲੋਂ ਸਟੇ ਹੋਇਆ ਤੇ ਪਿੰਡ ਦੇ ਇਸ ਜਿਹੜਾ ਬਲਾਕ ਦਾ ਠੇਕੇਦਾਰ ਸੀ, ਉਹਦੇ ਵੱਲੋਂ ਉਹਦੇ ਜਾਣੇ ਨੂੰ ਪਤਾ, ਉਹ ਸਾਡੇ ਦਾਦਾ ਜੀ ਸਰਦਾਰ ਮੋਹਨ ਸਿੰਘ ਸੀ, ਪਰ ਸਾਡੇ ਵੀ ਜੰਮਣ ਤੋਂ ਪਹਿਲਾਂ ਦੀਆਂ ਗੱਲਾਂ, ਪਰ ਬਜ਼ੁਰਗ ਸਾਡੇ ਜਿਹੜੇ ਪਿੰਡ ਤਰਸਿੱਕੇ ਦੀ ਵੀ ਤੇ ਇਲਾਕੇ ਦੀ ਵੀ ਹੋਂਦ ਆ, ਉਹ ਪੰਚਾਇਤ ਨੇ ਜਿਹੜੀ ਆ ਡਬਲ ਡਬਲ ਪੈਲੀ ਦੇ ਕੇ ਇੱਥੇ ਜਿਹੜੀਆਂ ਜਿਹੜੇ ਇਹ ਸਾਰੇ ਪ੍ਰਬੰਧ ਕੀਤੇ, ਜਿਹੜੇ ਦਫ਼ਤਰ ਸਰਕਾਰੀ ਲਿਆਂਦੇ। ਇਹ ਕਰਕੇ ਵੀਰੋ ਮੇਰਾ ਥੋੜ੍ਹਾ ਜਿਹਾ ਦੱਸਣਾ ਬਣਦਾ ਸੀ, ਕਿਉਂਕਿ ਜਿਹੜੀਆਂ ਗੱਲਾਂ ਨਹੀਂ ਪਤਾ ਕਈਆਂ ਨੂੰ ਤੇ ਸਾਡੇ ਬਜ਼ੁਰਗਾਂ ਨੇ ਸਾਡੇ ਧਿਆਨ ਚ ਲਿਆਂਦੀਆਂ, ਦੱਸੀਆਂ। ਸੋ ਵੀਰੋ, ਇਹ ਬਲਾਕ ਜਿਹੜਾ ਈਡੀਓ ਸਾਹਿਬ ਨੇ ਜਿਹੜਾ ਇਹ ਰੱਦ ਕਰ ਦਿੱਤਾ ਸੀ, ਇਹਨੂੰ ਜਿਹੜਾ ਹੈਗਾ ਨੋਟੀਫਿਕੇਸ਼ਨ ਕਰਕੇ ਆਪਾਂ ਨੂੰ ਫਰਜ਼ ਇਹ ਬਣਦਾ ਸੀ ਤਰਸਿੱਕੇ ਬਲਾਕ ਵਾਸਤੇ ਆਪਾਂ ਕੋਈ ਨਾ ਕੁਝ ਪਿੰਡ ਵਾਸਤੇ ਜਾਂ ਇਲਾਕੇ ਵਾਸਤੇ ਇੱਥੇ ਕਿਉਂ ਹੀ ਲੈ ਕੇ ਆਉਂਦੇ, ਪਰ ਪੁਰਾਣੇ ਬਜ਼ੁਰਗਾਂ ਦੀਆਂ ਕਮਾਈਆਂ ਮਿਹਨਤਾਂ ਕੀਤੀਆਂ ਹੋਈਆਂ, ਇਹ ਨਹੀਂ ਵੀ ਆਪਾਂ ਇੱਥੋਂ ਖਤਮ ਕਰਕੇ ਤੇ ਆਪਾਂ ਜੰਡਿਆਲੇ ਲੈ ਜਾਈਏ ਚਾਹੇ ਆਪਣੇ।
ਅੱਜ ਦੀ
ਕਿ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਬੜੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਵੀ ਅਸੀਂ ਜਿਹੜੀਆਂ ਲੋਕਾਂ ਦੀ ਬਿਹਤਰੀ ਵਾਸਤੇ ਜਿਹੜੇ ਆ ਕੰਮ ਵੱਡੇ ਪੱਧਰ ਤੇ ਉਲੀਕਾਂਗੇ, ਪਰ ਇਹ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ, ਇਹ ਲੋਕਾਂ ਨੂੰ ਪਹਿਲੀਆਂ ਸਰਕਾਰਾਂ ਵੱਲੋਂ ਵੀ ਦਿੱਤੀਆਂ ਗਈਆਂ ਸਹੂਲਤਾਂ ਨੂੰ ਖੋਹਣ ਦੀ ਸਾਜ਼ਿਸ਼ ਹਰ ਰੋਜ਼ ਰਚਦੇ ਆ। ਪਹਿਲਾਂ ਲੈਂਡ ਪੂਲਿੰਗ ਦੇ ਮਸਲੇ 'ਚ ਵੀ, ਫਿਰ ਜਦੋਂ ਲੋਕਾਂ ਨੇ, ਕਿਸਾਨ ਜਥੇਬੰਦੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਦੋਂ ਇਹ ਸੰਘਰਸ਼ ਵਿੱਢਿਆ, ਫਿਰ ਇਹਨਾਂ ਨੂੰ ਯੂ ਟਰਨ ਲੈਣਾ ਪੈ ਗਿਆ। ਫਿਰ ਇਦਾਂ ਹੀ ਜਿੱਦਾਂ ਅੱਜ ਆਪਾਂ ਅੱਜ ਦੀ ਗੱਲ ਕਰੀਏ ਤੇ ਬਲਾਕ ਤਰਸਿੱਕੇ ਨੂੰ, ਕਿਉਂਕਿ ਇੱਥੇ ਇਸ ਇਸ ਪਿੰਡ, ਇਸ ਬਲਾਕ ਦੇ ਨਾਲ ਕੋਈ ਨੱਬੇ ਪਿੰਡ ਜੁੜੇ ਹੋਏ ਆ। ਇੱਥੋਂ ਦੇ ਲਾਗੇ ਲਾਗੇ ਪਿੰਡਾਂ ਵਾਲਿਆਂ ਨੂੰ ਕੋਈ ਦੋ ਚਾਰ ਕਿਲੋਮੀਟਰ ਤੇ ਕੋਈ ਕੰਮ ਪੈਂਦਾ ਬਲਾਕ ਦੇ ਵਿੱਚ, ਤੇ ਉਹ ਆਪਣਾ ਆ ਕੇ ਰੋਜ਼ਮਰਰਾ ਜ਼ਿੰਦਗੀ 'ਚ ਕੰਮ ਕਰਾਉਂਦੇ ਆ। ਹੁਣ ਈਟੀਓ ਸਾਹਿਬ ਨੇ ਇਹ ਬੜਾ ਗਲਤ ਫੈਸਲਾ ਲਿਆ ਕਿ ਇਸ ਬਲਾਕ ਨੂੰ ਖਤਮ ਕਰਕੇ ਇਹ ਸਾਰੇ ਬਲਾਕਾਂ ਨੂੰ ਇੱਕ ਜੰਡਿਆਲਾ ਬਲਾਕ ਬਣਾ ਦਿੱਤਾ ਜਾਂਦਾ, ਜਿੱਥੇ ਕਿ ਇਕੱਲਾ ਬਲਾਕ ਨਹੀਂ ਤੋੜਿਆ ਜਾ ਰਿਹਾ, ਲੋਕਾਂ ਦੇ ਜਿਹੜੇ ਹੱਕ ਆ ਉਹਨਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ। ਇਸ ਬਲਾਕ ਦੇ ਨਾਲ ਕਿੰਨੇ ਛੋਟੇ ਛੋਟੇ ਜਿਹੜੇ ਰੁਜ਼ਗਾਰ ਲੋਕਾਂ ਦੇ ਜੁੜੇ ਸੀਗੇ, ਜਿਨ੍ਹਾਂ ਦੇ ਲੱਤ ਵੱਜੂਗੀ ਉਹ ਵੀ, ਤੇ ਜਿਹੜੇ ਪਲੱਸ ਜਿਹੜੀ ਆ ਪੰਚਾਇਤਾਂ ਦੇ ਵਿੱਚ ਜਿਹੜਾ ਗਬਨ ਆ ਉਹ ਉੱਥੇ ਵੱਡੇ ਪੱਧਰ ਤੇ ਕੀਤਾ ਜਾਊਗਾ। ਜਦੋਂ ਲੋਕਾਂ ਦੇ ਕੋਲ ਪਹੁੰਚੇ ਨਹੀਂ ਜਾਣਾ, ਲੋਕਾਂ ਕੋਲ ਪੁੱਛੇ ਨਹੀਂ ਜਾਣਾ, ਜਦੋਂ ਇੱਕ ਪੰਚਾਇਤ ਇੱਕ ਦੋ ਬਲਾਕ ਇੱਕ ਹੋ ਗਏ, ਉੱਥੇ ਸੌ ਕਿੰਨੇ ਸੈਂਕੜੇ ਪਿੰਡਾਂ ਦਾ ਉੱਥੇ ਜਿਹੜਾ ਵਾ ਉਹ ਜਿਹੜਾ ਸਾਰਾ ਸਿਸਟਮ ਪਹੁੰਚ ਜਾਣਾ, ਤੇ ਸਟਾਫ ਇਹਨਾਂ ਨੇ ਕੋਈ ਵਧਾਉਣਾ ਨਹੀਂ ਹੈ, ਨਾ ਕੋਈ ਉੱਥੇ ਵੀਡੀਓ ਵਧਣਾ, ਨਾ ਉੱਥੋਂ ਦਾ ਕੋਈ ਸਟਾਫ ਵਧਣਾ, ਤੇ ਲੋਕਾਂ ਨੂੰ ਖੱਜਲ ਖੁਆਰੀ ਤੋਂ ਸਿਵਾਏ ਹੋਰ ਕੁਝ ਨਹੀਂ ਮਿਲਣਾ। ਜਿਹੜੀਆਂ ਸਾਡੀਆਂ ਕਈ ਹੁਣ ਸਾਡੇ ਵੀਰ ਬਾਹਰ ਨੇ, ਉਹਨਾਂ ਦੀਆਂ ਪਿੱਛੇ ਮਾਤਾਵਾਂ ਭੈਣਾਂ ਜਿਹੜੀਆਂ ਨੇ ਉਹਨਾਂ ਨੂੰ ਕੰਮ ਕਰਾਉਣੇ ਪੈਂਦੇ ਆ, ਤੇ ਉਹਨਾਂ ਦੇ ਬਹੁਤ ਮੁਸ਼ਕਿਲਾਂ ਹੋਣਗੀਆਂ ਜਦੋਂ ਰਸਤੇ 'ਤੇ ਜਾਣਗੇ, ਉਹਦੇ ਵਿੱਚ ਅਬੀ ਨਬੀ ਵੀ ਕੁਛ ਹੋਣ ਦਾ ਚਾਂਸ ਹੈਗਾ। ਸੋ ਇਸ ਕਰਕੇ ਅਸੀਂ ਤੇ ਪਹਿਲਾਂ ਤੇ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਫੈਸਲਾ ਤਾਨਾਸ਼ਾਹੀ ਨਾਲ ਲਿਆ, ਇਹਨੂੰ ਵਾਪਸ ਲਿਆ ਜਾਵੇ ਲੋਕਾਂ ਦੀ ਸਹੂਲਤ ਵਾਸਤੇ। ਜਿੱਥੇ ਪਹਿਲੀਆਂ ਸਰਕਾਰਾਂ ਨੇ ਇੱਥੇ ਇਸ ਨਗਰ ਦੇ ਵਿੱਚ ਜਿੱਥੇ ਇਹਨਾਂ ਨੂੰ ਹੈਲਥ ਸੈਂਟਰ ਦਿੱਤਾ ਵਾ, ਤਹਿਸੀਲ ਦਿੱਤੀ ਆ, ਜਿੱਥੇ ਕਿ ਲੋਕ ਆਪ ਰੋਜ਼ਮਰਰਾ ਦੀਆਂ ਜਿਹੜੀਆਂ ਕੋਈ ਰਜਿਸਟਰੀਆਂ ਜਾਂ ਕੋਈ ਹੋਰ ਜਿਹੜੇ ਕੰਮ ਆ ਉਹ ਇੱਥੇ ਕਰਾਉਂਦੇ ਆ, ਜਿੱਥੇ ਨਾਲ ਐਗਰੀਕਲਚਰ ਦਾ ਹੈਗਾ ਵਾ, ਉਹ ਸਾਰੀਆਂ ਜਿਹੜੀਆਂ ਸਹੂਲਤਾਂ ਇਸ ਨਗਰ ਦੇ ਵਿੱਚ ਰਹਿਣ, ਤਾਂ ਕਿ ਇਹ ਨਗਰ ਵੀ ਬਹੁਤ ਵੱਡਾ ਵਾ, ਲੋਕਾਂ ਨੂੰ ਬਹੁਤਾ ਖੱਜਲ ਖੁਆਰ ਨਾ ਹੋਣਾ ਪਵੇ।
ਦੱਸੋ ਨਾ ਆਪਣਾ।
ਮੈਂ ਬਲਜੀਤ ਸਿੰਘ, ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ, ਪਿੰਡ ਤਰਸਿੱਕੇ ਤੋਂ, ਜੋ ਕਿ ਅਸੀਂ ਕਾਫੀ ਦਿਨਾਂ ਦਾ ਇਹ ਜਿਹੜਾ ਬਲਾਕ ਦਾ ਸਮੱਸਿਆ ਸਾਨੂੰ ਆਈ ਸੀ, ਅਸੀਂ ਇਹਦੇ ਸੰਬੰਧ ਦੇ ਵਿੱਚ ਕਾਫੀ ਵੱਡਾ ਇਹ ਅੱਜ ਜਿਹੜਾ ਨੌਂ ਤਰੀਕ ਦਾ ਇਕੱਠ ਰੱਖਿਆ ਸੀ। ਅੱਜ ਉਹਦੇ ਵਿੱਚ ਬਹੁਤ ਲੋਕਾਂ ਨੇ ਸਾਨੂੰ ਸਹਿਯੋਗ ਦਿੱਤਾ। ਇਹ ਅਸੀਂ ਜਿਹੜਾ ਸੰਘਰਸ਼ ਆ, ਇਹ ਸਫਲਤਾ ਸਾਨੂੰ ਇਹਦੇ ਵਿੱਚ ਮਿਲੂਗੀ। ਅਸੀਂ ਆਉਣ ਵਾਲੀਆਂ ਸਮੇਂ ਦੇ ਵਿੱਚ ਈਟੀਓ ਦੇ ਪੁਤਲੇ ਵੀ ਫੂਕਾਂਗੇ, ਪੁਤਲੇ ਫੂਕ ਵੀ ਰਹੇ ਆ, ਫਲੈਕਸੀਆਂ ਵੀ ਲਾਵਾਂਗੇ। ਇਹ ਤੋਂ ਅਗਲੀ ਰਾਜਨੀਤੀ ਜਿਹੜੇ ਆ ਉਹ ਅਸੀਂ ਫੇਰ ਦੁਬਾਰਾ ਘੜੀ ਜਾਊਗੀ ਵੀ ਇਹ ਬਲਾਕ ਜਿਉਂ ਦਾ ਤਿਉਂ ਹੀ ਜਿਹੜਾ ਇੱਥੇ ਰਵੇ, ਕਿਉਂਕਿ ਸਾਡੇ ਪੁਰਖਿਆਂ ਦੀ ਇਹ ਜਾਇਦਾਦ ਆ। ਇਹ ਅੱਜ ਇੰਨੀਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ, ਅਜੇ ਤੱਕ ਕੋਈ ਛੇੜਛਾੜ ਨਹੀਂ ਹੋਈ। ਜਿਹੜਾ ਜੇ ਬਲਾਕ ਸਾਡਾ ਪਿੰਡ ਤਰਸਿੱਕੇ ਦੇ ਵਿੱਚੋਂ ਚੱਲ ਗਿਆ ਤੇ ਫਿਰ ਤਹਿਸੀਲ ਵੀ ਚੱਲ ਜਾਣੀ ਆ, ਤੇ ਤਹਿਸੀਲ ਜਾਣ ਦੇ ਨਾਲ ਹੋਰ ਵੀ ਦਾਇਰੇ ਸਾਡੇ ਚੱਲ ਜਾਣੇ ਆ। ਜਦੋਂ ਦਾਇਰੇ ਸਾਰੇ ਚੱਲ ਗਏ, ਜਿੱਦਾਂ ਲੈਂਡ ਪੂਲਿੰਗ ਦਾ ਇਹਨਾਂ ਨੇ ਪਾਲਿਸੀ ਬਣਾਈ ਸੀ, ਉਹ ਕਿਸਾਨਾਂ ਮਜ਼ਦੂਰਾਂ ਨੇ ਰਲ ਕੇ ਉਹ ਰੱਦ ਕਰਵਾਈ। ਉਹ ਰੱਦ ਕਰਵਾਉਣ ਤੋਂ ਬਾਅਦ ਇਹਨਾਂ ਨੂੰ ਹੋਰ ਕੁਝ ਨਹੀਂ ਲੱਭਾ। ਇਹ ਜਿਹੜੀਆਂ ਪਿੰਡ ਦੀਆਂ ਆਪਣੇ ਪੰਚਾਇਤੀ ਜ਼ਮੀਨਾਂ ਵਾ, ਉਹ ਹੜੱਪ ਕਰਨੀ ਚਾਹੁੰਦੇ ਆ। ਇਹ ਜਿੱਦਾਂ ਦਾਇਰਾ ਵਾ, ਇਹ ਸਾਰਾ ਜਿਹੜਾ ਇੱਕ ਥਾਂ ਇਕੱਠਾ ਕਰਕੇ ਇਹ ਤਰਸਿੱਕੇ ਦਾ ਦਾਇਰਾ ਵੀ ਇਹਨਾਂ ਵੇਚ ਜਾਣਾ ਵਾ। ਜਿਹੜੀਆਂ ਤਰਸਿੱਕੇ ਨੂੰ ਇਹਨਾਂ ਨੇ ਦੱਸਿਆ ਵੀ ਅਸੀਂ ਸਮਾਰਟ ਸਿਟੀ ਬਣਾਵਾਂਗੇ, ਮੰਡੀ ਬਣਾਵਾਂਗੇ, ਮੰਨ ਲਓ ਵਿਕਾਸ ਦੀਆਂ ਗੱਲਾਂ ਕਰਕੇ ਗਏ ਆ, ਅੱਜ ਉਹ ਵਿਕਾਸ ਜਿਹੜਾ ਜਿਉਂ ਦਾ ਤਿਉਂ ਹੀ ਪਿਆ ਵਾ।
ਪ੍ਰਧਾਨ ਜੀ, ਜਿਵੇਂ ਪਿੰਡਾਂ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹਣ ਦਾ ਇੱਕ ਪ੍ਰਪੰਚ ਰਚਿਆ ਗਿਆ ਵੀ ਖੁੱਲ੍ਹ ਗਏ ਆ, ਫਿਰ ਸਕੂਲਾਂ ਦੇ ਵਿੱਚ ਨਵੇਂ ਰੰਗ ਰੋਗਨ ਕਰਕੇ ਸਕੂਲਾਂ ਦੇ ਉਦਘਾਟਨ ਕਰ ਦਿੱਤੇ। ਇੱਕ ਪਾਸੇ ਤੁਹਾਨੂੰ ਉਦਘਾਟਨ ਕੀਤੇ ਜਾ ਰਿਹਾ, ਦੂਜੇ ਪਾਸੇ ਬਲਾਕ ਤਰਸਿੱਕਾ ਨੂੰ ਖਤਮ ਕੀਤਾ ਜਾ ਰਿਹਾ।
ਵੇਖੋ ਜੀ, ਜਿਹੜੇ ਉਦਘਾਟਨ ਕਰਦੇ ਆ ਇਹ ਲੋਕਾਂ ਦੀ ਅੱਖੀ ਘੱਟਾ। ਕੋਈ ਉਦਘਾਟਨ ਨਹੀਂ ਇਹਨਾਂ ਨੇ ਜਿਹੜੇ ਕੀਤੇ ਆ, ਸਭ ਝੂਠ ਆ। ਇਹ ਪੁਰਾਣੀਆਂ ਪੁਰਾਣੇ ਜਿਹੜੀਆਂ ਕੰਧਾਂ ਸਕੂਲ ਆ, ਉਹਦਾ ਏਦਾਂ ਵਾ, ਉਹਦਾ ਉਦਘਾਟਨ ਕਰਕੇ ਚਲ ਜਾ, ਕੋਈ ਇਹਨਾਂ ਨੇ ਵਿਕਾਸ ਨਹੀਂ ਕਰਾਇਆ ਅਜੇ ਤੱਕ। ਇਹ ਸਭ ਇਹ ਝੂਠ ਆ। ਇਹ ਜਿੰਨੇ ਦਿਨ ਇਹ ਸਰਕਾਰਾਂ ਦੇ ਵਿਰੁੱਧ ਆਪਾਂ ਲੜੇ ਨਾ, ਓਨਾ ਚਿਰ ਆਪਾਂ ਨੂੰ ਹੱਕ ਨਹੀਂ ਮਿਲਣੇ।
ਸੋ ਨਾਲ ਨੇ ਮਨਜੀਤ ਸਿੰਘ ਖੜੇ। ਮਨਜੀਤ ਸਿੰਘ ਜੀ, ਕੀ ਇਸ ਮਾਮਲੇ ਤੇ ਕਹਿਣਾ ਚਾਹੋਗੇ?
ਵੇਖੋ ਜੀ, ਸਾਡੇ ਵੱਡ ਵਡੇਰੇ ਬਜ਼ੁਰਗਾਂ ਦੀ ਜਿਹੜੀ ਆ ਕੀਤੀ ਹੋਈ ਕਮਾਈ ਜਿਹੜੀ ਸੀ ਇਲਾਕੇ 'ਚ ਇੱਥੇ ਆਈ ਸੀ। ਬਲਾਕ ਤਰਸਿੱਕਾ ਜਿਹੜਾ ਸੱਠ ਬਾਹਠ ਸੰਨ ਤੋਂ ਜਿਹੜਾ ਉਹ ਪੈਂਹਠ ਸਾਲ ਤੋਂ ਪੁਰਾਣਾ, ਜਿਹੜਾ ਸਭ ਤੋਂ ਇਲਾਕੇ ਦੇ ਵਿੱਚ ਪੁਰਾਣਾ ਬਲਾਕ ਸੀ। ਜਿਹੜਾ ਆ ਨਵੀਂ ਸਰਕਾਰ ਆਈ ਆ, ਜਿਨ੍ਹਾਂ ਨੇ ਇਹ ਗੱਲ ਕਹੀ ਵੀ ਸੱਤਰ ਸਾਲ ਦੇ ਵਿੱਚ ਜਿਹੜਾ ਕੋਈ ਕਿਸੇ ਨੇ ਨਹੀਂ ਕੀਤਾ ਉਹ ਅਸੀਂ ਕਰਕੇ ਵਿਖਾਵਾਂਗੇ, ਤੇ ਆ ਸੱਤਰ ਸਾਲ ਵਾਲਾ ਇਹਨਾਂ ਨੇ ਕਰਕੇ ਵਿਖਾ ਦਿੱਤਾ। ਇਸ ਤਰਸਿੱਕੇ ਪਿੰਡ ਨੂੰ ਇਹ ਕਹਿੰਦੇ ਸੀ ਤੇ ਸਮਾਰਟ ਸ਼ਹਿਰ ਬਣਾਉਣਾ। ਸਮਾਰਟ ਸ਼ਹਿਰ ਬਣਾਉਣ ਦੀ ਬਜਾਏ ਇਹਨਾਂ ਨੇ ਪਿੰਡ ਤਰਸਿੱਕੇ ਦਾ ਇਲਾਕੇ ਦਾ ਜਿਹੜਾ ਬਲਾਕ ਸੀ ਪੰਚਾਇਤ ਦਾ, ਇਹਨੂੰ ਚੁੱਕ ਕੇ ਜੰਡਿਆਲੇ ਦੇ ਵਿੱਚ ਮਰਜ ਕਰ ਦਿੱਤਾ। ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਆ? ਸਰਕਾਰਾਂ ਦਾ ਕੰਮ ਹੁੰਦਾ ਇਲਾਕੇ ਦੀ ਡਿਵੈਲਪਮੈਂਟ ਕਰਨ ਦਾ, ਇੱਥੇ ਕੋਈ ਵੱਡੇ ਵੱਡੇ ਅਦਾਰੇ ਲਿਆਉਂਦਾ। ਇਹਨਾਂ ਨੇ ਸਾਡੇ ਇਲਾਕੇ ਕੋਲੋਂ ਜਿਹੜਾ ਇਹ ਨੱਬੇ ਇਕਾਨਵੇਂ ਪਿੰਡਾਂ ਦਾ ਜਿਹੜਾ ਬਲਾਕ ਸੀ, ਇਹ ਵੀ ਖੋਹ ਕੇ ਸਾਡੇ ਕੋਲ ਲੈ ਗਏ।
ਵਿਸ਼ੇ ਵਿੱਚ ਵੇਖੋ ਜੀ, ਸਾਰੇ ਹੀ ਪਿੰਡਾਂ ਦੇ ਮੋਹਤਬਰ ਜਿਹੜੇ ਜਿਨ੍ਹਾਂ ਨੂੰ ਅੱਜ ਬਲਾਕ ਦੇ ਰੋਸ 'ਚ ਸੱਦਾ ਦਿੱਤਾ ਸੀ, ਉਹਨਾਂ ਨੇ ਤੁਹਾਨੂੰ ਸਾਰੇ ਬੁਲਾਰਿਆਂ ਨੇ ਦੱਸਤਾ ਵੀ ਇਹ ਸਾਡਾ ਜੱਦੀ ਪੁਰਸ਼ੀ ਜਿਹੜਾ ਬਲਾਕ ਆ ਵੱਡਿਆਂ ਵਡੇਰਿਆਂ ਦਾ ਉਹ ਹੈਗਾ ਸੀ। ਜੇ ਸਾਨੂੰ ਕੋਈ ਦੇਣ ਨਹੀਂ ਜੋਗੇ ਤੇ ਸਾਡੇ ਕੋਲ ਖੜਦੇ ਵੀ ਕਿਉਂ? ਕਿਉਂਕਿ ਸਾਡੀਆਂ ਪ੍ਰੋਬਲਮਾਂ ਜਿਹੜੀਆਂ ਅੱਗੇ ਭਾਈ ਨੇ ਦੱਸਿਆ ਤਰਧਿਆਨ ਸਾਹਿਬ ਨੇ ਵੀ ਇਹ ਤਹਿਸੀਲ ਜਿਹੜੀ ਆ ਸਾਨੂੰ ਅੰਮ੍ਰਿਤਸਰ ਵੰਨ ਪੈਣੀ ਆ, ਕਿਉਂਕਿ ਕਈਆਂ ਬੰਦਿਆਂ ਦੇ ਤਾਂ ਕਾਗਜ਼ ਨਹੀਂ ਪੂਰੇ ਅੰਮ੍ਰਿਤਸਰ ਜਾਣ ਜੋਗੇ ਮੋਟਰਸਾਈਕਲ ਤੇ, ਉਹਨਾਂ ਨੂੰ ਪਹਿਲਾਂ ਚਲਾਨ ਕਟਾਉਣਾ ਪਊ ਗੁਰੂ ਕੋਲ, ਫਿਰ ਉਹ ਜਾਣ ਕਰਨਗੇ ਉੱਥੇ। ਕਈਆਂ ਦੇ ਐਡਰੈਸ ਹੀ ਚੇਂਜ ਹੋ ਜਾਣੇ ਆ, ਕਈਆਂ ਨੂੰ ਹਜੇ ਜਿਹੜੇ ਦੂਜੇ ਆ ਆਮ ਬੰਦੇ ਉਹਨਾਂ ਨੂੰ ਪਤਾ। ਪਰ ਸਾਡੀ ਹੱਥ ਜੋੜ ਕੇ ਬੇਨਤੀ ਈਟੀਓ ਸਾਹਿਬ ਨੂੰ, ਈਟੀਓ ਸਾਹਿਬ ਇਦਾਂ ਨਾ ਕਰੋ, ਸਾਡਾ ਬਲਾਕ ਜੋ ਸਾਨੂੰ ਪਹਿਲਾਂ ਵਿਰਸੇ 'ਚ ਮਿਲਿਆ ਸਾਡੇ ਕੋਲ ਰਹਿਣ ਦਿਓ, ਇਹਨੂੰ ਅਸੀਂ ਕਿਸੇ ਕੀਮਤ ਵੀ ਨਹੀਂ ਜਾਣ ਦੇਵਾਂਗੇ।
ਅੱਜ ਬਲਾਕ ਤਰਸਿੱਕਾ ਵਿਖੇ ਇਲਾਕੇ ਦੀਆਂ ਸਮੂਹ ਜਥੇਬੰਦੀਆਂ, ਸਮੂਹ ਪਾਰਟੀਆਂ ਅਤੇ ਵੱਖ-ਵੱਖ ਸਮਾਜ ਸੇਵੀਆਂ, ਐਨਜੀਓ ਇੱਥੇ ਇਕੱਠੀਆਂ ਹੋਈਆਂ ਨੇ, ਜਿਨ੍ਹਾਂ ਦੀ ਮੰਗ ਸੀ ਕਿ ਹਲਕਾ ਜੰਡਿਆਲਾ ਅਤੇ ਹਲਕਾ ਮਜੀਠਾ ਅੰਦਰ ਪੈਂਦੇ ਇੱਕ ਰਈਆ ਬਲਾਕ ਅਤੇ ਬਲਾਕ ਤਰਸਿੱਕਾ ਦੋਵਾਂ ਨੂੰ ਖਤਮ ਕਰਨ ਦੀ ਕਗਾਰ ਦੇ ਉੱਤੇ ਸਰਕਾਰ ਜਿਹੜੀ ਆ ਪੁਰਜੋਰ ਜ਼ੋਰ ਲਗਾ ਰਹੀ ਹੈ। ਤੇ ਇੱਥੇ ਇਹਨਾਂ ਸਾਰੇ ਹੀ ਸੰਘਰਸ਼ੀ ਯੋਧਿਆਂ ਨੇ ਇਕੱਠ ਕਰਕੇ ਇਹ ਸੁਨੇਹਾ ਦਿੱਤਾ ਸਰਕਾਰ ਨੂੰ ਕਿ ਜੇ ਬਲਾਕ ਤਰਸਿੱਕਾ ਤੇ ਬਲਾਕ ਰਈਆ ਦਾ ਕੋਈ ਨੁਕਸਾਨ ਹੁੰਦਾ, ਇੱਥੋਂ ਚੁੱਕਿਆ ਜਾਂਦਾ ਤੇ ਵੱਡੇ ਪੱਧਰ ਤੇ ਸੰਘਰਸ਼ ਵਿੱਢਿਆ ਜਾਵੇਗਾ। ਤੇ ਇਸੇ ਇੱਥੇ ਜਿਹੜਾ ਵਾ ਫੈਸਲੇ ਕੀਤੇ ਗਏ ਨੇ ਕਿ ਸੰਘਰਸ਼ ਵਿੱਢਣ ਵਾਸਤੇ ਕਮੇਟੀ ਬਣਾਈ ਗਈ ਆ। ਕਮੇਟੀ ਨੇ ਜਿਹੜੇ ਆ ਫੈਸਲੇ ਜਿਹੜੇ ਦੱਸ ਦਿੱਤੇ ਨੇ ਕਿ ਸਖਤ ਫੈਸਲਿਆਂ ਦੇ ਨਾਲ ਅਗਲਾ ਸੰਘਰਸ਼ ਵਿੱਢਿਆ ਜਾਵੇਗਾ ਤੇ ਸਰਕਾਰ ਦੀ ਜਿਹੜੀ ਆ ਉਹ ਵੱਡੇ ਪੱਧਰ ਤੇ ਵਿਰੋਧਤਾ ਕੀਤੀ ਜਾਵੇਗੀ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਕੰਮਾਂ ਦੇ ਉੱਤੇ ਮਾੜਾ ਅਸਰ ਪੈ ਸਕਦਾ ਹੈ। ਲੋਕ ਚੇਤਨਾ ਤੋਂ ਸਤਨਾਮ ਜੱਜ।